ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਜਲੰਧਰ ਦੇ ਪੱਤਰਕਾਰੀ ਅਤੇ ਵਿਭਾਗ ਦੇ ਵਿਦਿਆਰਥੀਆਂ ਵੱਲੋਂ ਨਸ਼ਿਆਂ ਦੀ ਦਲਦਲ ਵਿੱਚੋਂ ਨਿਕਲਦੇ ਇੱਕ ਲੜਕੇ ਦੀ ਜ਼ਿੰਦਗੀ ਤੇ ਫਿਲਮ ਵਾਪਸੀ ਦਿਖਾਈ ਗਈ। ਕਾਲਜ ਦੇ ਓਐਸਡੀ ਡਾਕਟਰ ਕਮਲੇਸ਼ ਸਿੰਘ ਦੁੱਗਲ ਨੇ ਦੱਸਿਆ ਕਿ ਫਿਲਮ ਦੀ ਖਾਸ ਗੱਲ ਇਹ ਹੈ ਕਿ ਇਸ ਕਿਰਦਾਰ ਨਿਰਦੇਸ਼ਨ, ਸ਼ੂਟਿੰਗ ਅਤੇ ਐਡੀਟਿੰਗ ਸਭ ਕੁਝ ਪੱਤਰਕਾਰੀ ਦੇ ਵਿਦਿਆਰਥੀਆਂ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਨਸ਼ਿਆਂ ਦੀ ਵੱਧ ਰਹੀ ਸਮੱਸਿਆ ਨਾਲ ਲੜਨ ਲਈ ਸਾਰਿਆਂ ਨੂੰ ਉਪਰਾਲੇ ਕਰਨੇ ਪੈਣਗੇ। ਉਹਨਾਂ ਪੱਤਰਕਾਰੀ ਵਿਭਾਗ ਦੇ ਡਾਕਟਰ ਨਿਧੀ ਸ਼ਰਮਾ, ਡਾਕਟਰ ਕਾਦੰਬਰੀ ਨਈਅਰ, ਮੁੱਖ ਭੂਮਿਕਾ ਨਿਭਾਉਣ ਵਾਲੇ ਵਿਦਿਆਰਥੀ ਯਤੀਰਾਜ ਪੰਗੋਤਰਾ, ਨੇਹਲ ਪਾਂਡੇ, ਗੁਰਲੀਨ ਕੌਰ, ਰਿਪੁੰਜੇ ਸ਼ਰਮਾ, ਆਯੂਸ਼ ਅਰੋੜਾ, ਪ੍ਰਭਪ੍ਰੀਤ ਸਿੰਘ, ਸਿਮਰ ਅਨਮੋਲ, ਕੇਤਨ ਵੰਸ਼, ਸੰਜੇ ਕੁੰਦਨ ਅਤੇ ਯਸ਼ ਸ਼ਰਮਾ ਦੀ ਵੀ ਸ਼ਲਾਘਾ ਕੀਤੀ ਗਈ। ਇਸ ਮੌਕੇ ਕਾਲਜ ਦੇ ਸੁਪਰਡੈਂਟ ਹਰਜੀਤ ਸਿੰਘ ਅਤੇ ਸਮੂਹ ਸਟਾਫ ਹਾਜ਼ਰ ਸੀ।
ਇਹ ਡਾਕੂਮੈਂਟਰੀ ਵਾਪਸੀ ਦੇਖੀ ਆ, ਜਿਹਦੇ ਵਿੱਚ ਬਹੁਤ ਵੱਡਾ ਮੈਸੇਜ ਜਿਹੜਾ ਆ ਉਹ ਛੁਪਿਆ ਹੋਇਆ। ਅੱਜ ਸਾਰਿਆਂ ਨੂੰ ਪਤਾ, ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਆ ਉਹ ਨਸ਼ਿਆਂ ਦਾ ਚੱਲ ਰਿਹਾ। ਬਹੁਤ ਸਾਰੀਆਂ ਕੋਸ਼ਿਸ਼ਾਂ ਹੋਣ ਦੇ ਬਾਵਜੂਦ ਵੀ ਇਹ ਨਸ਼ਿਆਂ ਦਾ ਦਰਿਆ ਜਿਹੜਾ ਆ ਉਹ ਠੱਲ ਨਹੀਂ ਰਿਹਾ, ਰੁਕ ਨਹੀਂ ਰਿਹਾ। ਬਹੁਤ ਸਾਰੇ ਜਿਹੜੇ ਆ ਸਾਡੇ ਸਰਕਾਰਾਂ, ਸਾਡੇ ਐਨਜੀਓਜ਼, ਤੁਹਾਡੇ ਵਰਗੇ ਕਈ ਨੌਜਵਾਨ ਜਿਹੜੇ ਹੈਗੇ ਆ, ਇਹ ਇਸ ਨਸ਼ਿਆਂ ਦੇ ਦਰਿਆ ਨੂੰ ਰੋਕਣ ਦਾ ਕੰਮ ਕਰਦੇ ਆ। ਬੱਚਿਓ ਦੇਖੋ, ਇਹ ਛੋਟੀ ਜਿਹੀ ਇੱਕ ਘਟਨਾ ਇਹਨਾਂ ਬੱਚਿਆਂ ਨੇ, ਸਾਡੇ ਕੋਲ ਕੋਈ ਵੀ ਕਾਲਜ ਦੇ ਵਿੱਚ ਨਾ ਤਾਂ ਕੋਈ ਸਟੂਡੀਓ ਹੈਗਾ, ਨਾ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੇ ਦਫ਼ਤਰ ਨੇ, ਨਾ ਸਾਡੇ ਕੋਲੇ ਕੋਈ ਇਕਵਿਪਮੈਂਟ ਆ। ਫਿਰ ਵੀ ਇਹ ਇੱਕ ਵੱਡੀ ਜਿਹੜਾ ਜਰਨਲਿਜ਼ਮ ਦੇ ਮਾਸ ਕੌਮ ਦੇ ਵਿਦਿਆਰਥੀਆਂ ਨੇ ਉਪਰਾਲਾ ਕੀਤਾ, ਇਹ ਵਾਕਈ ਸ਼ਲਾਘਾਯੋਗ ਆ। ਤੇ ਇਹਨਾਂ ਦੇ ਜਿਹੜੇ ਪਿੱਛੇ ਟੀਚਰਸ ਨੇ, ਨਿਧੀ ਤੇ ਮੈਡਮ ਕਦੰਬਰੀ, ਇਹਨਾਂ ਦਾ ਵੀ ਯੋਗਦਾਨ ਜਿਹੜਾ ਹੈਗਾ ਉਹ ਬਹੁਤ ਸ਼ਲਾਘਾਯੋਗ ਆ। ਮੈਨੂੰ ਯਾਦ ਆ, ਹਿੰਦੂ ਅਖਬਾਰ, ਇੱਕ ਹਿੰਦੂ ਅਖਬਾਰ ਨਿਕਲਦਾ ਇੱਕ ਮਦਰਾਸ ਤੋਂ, ਹਿੰਦੂ, ਸਾਰਿਆਂ ਨੂੰ ਪਤਾ ਹੈਗਾ, ਇਸ ਟਾਈਮ ਉਹ ਇੰਗਲਿਸ਼ ਦਾ ਬਹੁਤ ਟੌਪ ਦਾ ਅਖਬਾਰ ਆ।
ਬੱਚਿਓ, ਜਦੋਂ ਇਹ ਅਖਬਾਰ ਸ਼ੁਰੂ ਹੋਇਆ ਸੀ ਤਾਂ ਜਿਹੜੇ ਸੁਬਰਾਮਨੀਅਮ ਬ੍ਰਦਰਜ਼ ਸੀ, ਉਹਨਾਂ ਕੋਲ ਸਿਰਫ 5 ਰੁਪਏ ਸੀ। ਉਹਨਾਂ ਦਿਨਾਂ ਦੇ ਵਿੱਚ ਸਿਰਫ 5 ਰੁਪਏ ਨਾਲ ਉਹਨਾਂ ਨੇ ਇਹ ਅਖਬਾਰ ਹਿੰਦੂ ਸ਼ੁਰੂ ਕੀਤਾ ਸੀ। ਉਹਨਾਂ ਨੂੰ ਕੁਝ ਪਤਾ ਨਹੀਂ ਸੀ ਵੀ ਇਹਦੀ ਸੰਪਾਦਕੀ ਕਿਵੇਂ ਲਿਖੀ ਜਾਂਦੀ ਆ, ਇਹਦੀ ਜਿਹੜੀ ਆ ਖਬਰਾਂ ਕਿਵੇਂ ਲਿਖੀ ਜਾਂਦੀਆਂ ਨੇ, ਪਰ ਉਹਨਾਂ ਦੇ ਵਿੱਚ ਜੋਸ਼ ਸੀ। ਕਿਉਂਕਿ ਪੈਸਾ ਨਾ ਹੋਣ ਦੇ ਬਾਵਜੂਦ ਵੀ ਉਹਨਾਂ ਕੋਲ ਵੀ, ਮਤਲਬ ਕਿ ਜਦੋਂ ਇਹ ਬੱਚੇ ਬਣਾ ਰਹੇ ਸੀ ਤਾਂ ਮੈਨੂੰ ਉਹ ਹਿੰਦੂ ਅਖਬਾਰ ਦੇ ਸੁਬਰਾਮਨੀਅਮ ਬ੍ਰਦਰਜ਼ ਯਾਦ ਆ ਰਹੇ ਸੀ। 5 ਰੁਪਏ ਦੇ ਵਿੱਚ ਉਹਨਾਂ ਨੇ ਜਿਹੜਾ ਆ ਉਹ ਥੋੜ੍ਹੀਆਂ ਜਿਹੀਆਂ ਕਾਪੀਆਂ ਜਿਹੜੀਆਂ ਨੇ ਅਖਬਾਰ ਦੀਆਂ ਛਾਪੀਆਂ ਸੀ। ਤੇ ਉਸ ਤੋਂ ਬਾਅਦ ਜਦੋਂ ਮੈਂ ਜਰਨਲਿਜ਼ਮ ਡਿਪਾਰਟਮੈਂਟ ਸ਼ੁਰੂ ਕੀਤਾ ਸੀ ਆਪਣੇ ਇਸੇ ਕਾਲਜ ਦੇ ਵਿੱਚ, 89 ਦੀ ਗੱਲ ਆ, ਤਾਂ ਮੇਰੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੇ ਵੀ ਇੱਕ ਅਖਬਾਰ ਕੱਢਿਆ ਸੀ, ਜਿਹਦੇ ਸਾਡੀ ਲਾਗਤ ਸਿਰਫ ਤੇ ਸਿਰਫ ਉਹ 4-5 ਰੁਪਏ ਹੀ ਆਈ ਸੀ। ਉਹ ਵੀ 4-5 ਰੁਪਏ ਜਿਹੜੇ ਆਏ ਸੀ, ਉਹ ਅਸੀਂ ਫੋਟੋ ਸਟੇਟ ਕਾਪੀਆਂ ਕਰਾਈਆਂ ਸੀ। ਫਿਰ ਅਗਲੇ ਦਿਨ ਅਸੀਂ ਵੀ ਸਾਰੇ ਅਖਬਾਰਾਂ ਦੇ ਵਿੱਚ ਵੀ ਜਦੋਂ ਮਤਲਬ ਕਿ 5 ਰੁਪਏ ਦੇ ਵਿੱਚ ਡਿਪਾਰਟਮੈਂਟ ਜਰਨਲਿਜ਼ਮ ਮਾਸ ਕਾਮ ਦੇ ਵਿਦਿਆਰਥੀਆਂ ਨੇ 5 ਰੁਪਏ ਦੇ ਵਿੱਚ ਅਖਬਾਰ ਕੱਢਿਆ। ਉਹ ਸਾਰੀ ਅਖਬਾਰਾਂ ਦੇ ਵਿੱਚ ਉਹਦਾ ਫੀਚਰ ਜਿਹੜਾ ਆ, ਉਹ ਉਹਨਾਂ ਦੇ 89 ਦੇ ਵਿੱਚ ਛਪਿਆ ਸੀ। ਮੈਨੂੰ ਅੱਜ ਵੀ ਉਹ ਜਿਹੜੇ ਬੰਦਿਆਂ ਨੇ ਕੰਮ ਕਰਦੇ ਸੀ, ਅੱਜ ਵੀ ਯਾਦ ਆ। ਉਹ ਮੇਰੇ ਕੋਲੇ ਉਹਨਾਂ ਦਿਨਾਂ ਦੇ ਵਿੱਚ ਤਿੰਨ ਲੜਕੀਆਂ ਸੀ ਜਿਹੜੀਆਂ ਉਸ ਡਿਪਾਰਟਮੈਂਟ ਦੇ, ਬਾਕੀ ਸਾਰੇ ਲੜਕੇ ਸੀ। ਇਹ ਜ਼ਿਆਦਾ ਕੰਮ ਜਿਹੜੇ ਲੜਕਿਆਂ ਨੇ ਕੀਤਾ। ਨੈਕਸਟ ਡੇ ਕੀ ਹੋਇਆ? ਨੈਕਸਟ ਡੇ ਉਹ ਤਿੰਨੇ ਹੀ ਲੜਕੀਆਂ ਨੇ, ਇੱਕ ਤਾਂ ਨਮਰਤਾ ਸੀ, ਇੱਕ ਗੁਰਿੰਦਰ ਅਟਵਾਲ ਸੀ, ਇੱਕ ਲੜਕੀ ਨੀਲਮ ਸੀ ਸਾਡੀ। ਤਿੰਨਾਂ ਨੇ ਮਿਲ ਕੇ ਬਿਲਕੁਲ ਸੇਮ ਅਖਬਾਰ ਜਿਹੜਾ ਹੈਗਾ, ਉਹ ਮੈਨੂੰ ਅਗਲੇ ਦਿਨ ਉਹਨਾਂ ਨੇ ਕੱਢ ਕੇ ਦੇਤਾ, ਕਿਉਂਕਿ ਸਾਡੇ ਕੋਲ ਇੱਕ ਇਲੈਕਟ੍ਰੋਨਿਕ ਟਾਈਪਰਾਈਟਰ ਸੀ ਸਭ ਤੋਂ ਪਹਿਲਾਂ। ਅੱਜ ਵੀ ਇੱਥੇ ਕਿਸੇ ਨਾ ਕਿਸੇ ਸਟੋਰ ਦੇ ਵਿੱਚ ਪਿਆ ਹੋਣਾ ਉਹ। ਅੱਗੇ ਕੰਪਿਊਟਰ ਤੋਂ ਪਹਿਲਾਂ ਇਲੈਕਟ੍ਰੋਨਿਕ ਟਾਈਪਰਾਈਟਰ ਆਇਆ ਸੀ, ਜਿਹਦੇ ਵਿੱਚ ਅਸੀਂ ਜਾਣੀ ਕੰਪੋਜ਼ ਕਰ ਲੈਂਦੇ ਸੀ। ਕੰਪੋਜ਼ ਕਰਕੇ ਉਹਨੂੰ ਕਾਗਜ਼ ਤੇ ਚਿਪਕੇ ਕੇ ਉਹਨੂੰ ਅਸੀਂ ਫੋਟੋ ਸਟੇਟ ਕਰਾ ਕੇ ਅਖਬਾਰ ਕੱਢ ਦਿੰਦੇ ਸੀ। ਉਹ ਮੇਰੇ ਕੋਲ ਹੁਣ ਵੀ ਉਸ ਅਖਬਾਰ ਦੀਆਂ ਫੋਟੋ ਨੇ ਪਈਆਂ ਨੇ। ਬੱਚਿਓ, ਫਿਰ ਆਪਾਂ ਚਲੋ ਇਹ ਤਾਂ ਹੈਗਾ ਵੀ ਸਾਨੂੰ ਕਾਮਯਾਬੀ ਹਾਸਲ ਕਰਨ ਦੇ ਲਈ ਜਿਹੜਾ ਇਸੇ ਤਰ੍ਹਾਂ ਦੀ ਸਟਰਗਲ ਜਿਹੜੀ ਆ ਉਹ ਕਰਨੀ ਪੈਂਦੀ ਆ। ਕੱਲ੍ਹ ਹੀ ਮੈਂ ਇੱਕ ਦੇਖ ਰਿਹਾ ਸੀ ਇੱਕ ਵੀਡੀਓ, ਉਹਦੇ ਵਿੱਚ ਸਿਰਫ 20 ਡਾਲਰ ਲੈ ਕੇ ਬੰਦਾ ਜਿਹੜਾ ਆ ਉਹ ਕੈਨੇਡਾ ਜਾਂਦੇ ਆ। ਸੋ ਮੈਂ ਮਤਲਬ ਕਿ ਜਿਹੜੇ ਇਸ ਹਾਲ ਦੇ ਵਿੱਚ ਬੈਠੇ ਆ, ਮੈਂ ਇਹੀ ਕਹਾਂ ਵੀ ਆਪਾਂ ਨਸ਼ਿਆਂ ਨੂੰ ਜਿਹੜਾ ਹੈਗਾ ਅਲਵਿਦਾ ਕਹੀਏ। ਜੇ ਕੋਈ ਕਰਦਾ ਵੀ ਆ, ਜੇ ਬਾਈ ਚਾਂਸ ਤੁਹਾਨੂੰ ਕੋਈ ਲੱਗਦਾ ਤਾਂ ਉਹਨੂੰ ਆਪਾਂ ਚੰਗੀ ਤਰੀਕੇ ਨਾਲ ਉਹਨੂੰ ਸਮਝਾਈਏ। ਉਹਨੇ ਘੱਟੋ ਘੱਟ ਉਹ ਬੱਚੇ ਨੂੰ ਇਹਦੇ ਜਿਹੜੇ ਨੁਕਸਾਨ ਨੇ, ਸਿਹਤ ਦਾ ਨੁਕਸਾਨ ਆ, ਜਿਹੜਾ ਹੈਗਾ ਪੈਸੇ ਦਾ ਨੁਕਸਾਨ ਆ, ਤੁਹਾਡੀ ਸੋਸ਼ਲ ਜਿਹੜੀ ਪਛਾਣ ਆ, ਉਹਦਾ ਨੁਕਸਾਨ ਆ। ਤੁਹਾਨੂੰ ਲੋਕ ਜਿਹੜੇ ਹੈਗੇ ਆ ਕਿੰਨੀ ਇੱਜ਼ਤ ਕਰਦੇ ਆ ਜੇ ਤੁਸੀਂ ਕੋਈ ਚੰਗਾ ਪੜ੍ਹ ਲਿਖ ਜਾਂਦਾ ਹੈਗਾ। ਮੈਂ ਅੱਗੇ ਵੀ ਗੱਲ ਕਰਦਾ ਵੀ ਕਈ ਸਾਡੇ ਸਟੂਡੈਂਟ ਬਹੁਤ ਟੌਪ ਦੇ।